ਜੰਡਿਆਲਾ ਗੁਰੂ ਵਿਖੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਗਈ, ਜਿਸ ਦਾ ਸਰਕਾਰੀ ਮੁੱਲ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਨਿਰਧਾਰਤ ਕੀਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਸਰਕਾਰ ਕਣਕ ਦੀ ਖਰੀਦ ਦੀ ਤੁਰੰਤ ਸ਼ੁਰੂਆਤ ਕਰਨ ਦੀਆਂ ਹਦਾਇਤਾਂ ਦੇ ਚੁੱਕੀ ਹੈ। ਏਜੰਸੀਆਂ ਵੱਲੋਂ ਪੰਜਾਬ ਭਰ 'ਚ ਕਣਕ ਦੀ ਖਰੀਦ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤੀ ਗਈ ਹੈ। ਮੰਡੀਆਂ 'ਚ ਕਣਕ ਦਾ ਇੱਕ ਇੱਕ ਦਾਣਾ ਖਰੀਦ ਕੇ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇਗਾ ਅਤੇ ਕਿਸਾਨ ਅਤੇ ਆੜ੍ਹਤੀਏ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਪ੍ਰਧਾਨ ਸੁਨੀਲ ਪਾਸੀ ਨੇ ਕਿਹਾ ਕਿ ਦਾਣਾ ਮੰਡੀ ਵਿੱਚ ਕਣਕ ਦੀ ਖਰੀਦ ਲਿਫਟਿੰਗ ਸਹੀ ਢੰਗ ਨਾਲ ਹੋਵੇਗੀ। ਦਾਣਾ ਮੰਡੀ ਕਿਸਾਨਾਂ ਦਾ ਪੀਣ ਅਤੇ ਸ਼ੁੱਧ ਪਾਣੀ ਦਾ ਪ੍ਰਬੰਧ, ਲਾਈਟਾਂ ਦਾ ਪ੍ਰਬੰਧ ਅਤੇ ਹੋਰ ਸਹੂਲਤਾਂ ਦੇਵੇਗੀ।
ਹਾਂਜੀ ਪ੍ਰਧਾਨ ਜੀ, ਅੱਜ ਪਹਿਲੇ ਦਿਨ ਮੰਡੀ ਦੀ ਖਰੀਦ ਹੋਈ ਹੈ।
ਹਾਂਜੀ।
ਤੇ ਕੀ ਪ੍ਰਬੰਧ ਕੀਤੇ ਗਏ ਮੰਡੀ ਦੇ ਵਿੱਚ ਜ਼ਿਮੀਂਦਾਰਾਂ ਵਾਸਤੇ, ਪਾਣੀ ਦੇ ਜਾਂ ਸਫਾਈ ਦੇ ਜਾਂ ਫਲੱਸ਼ਾਂ ਵਗੈਰਾ ਦੇ ਕੀ ਪ੍ਰਬੰਧ ਹੈਗੇ?
ਮੰਡੀ ਪ੍ਰਬੰਧ ਜੀ, ਸਾਡੀ ਮੰਡੀ ਦੇ ਪ੍ਰਬੰਧ ਬਹੁਤ ਵਧੀਆ ਜੀ। ਪੰਜਾਬ ਦੀ ਇੱਕ ਇਹ ਸਿਰਮੌਰ ਮੰਡੀ ਆ ਤੇ ਹੁਣੇ ਹੁਣੇ ਮੰਤਰੀ ਸਾਹਿਬ ਪਰਚੇਜ਼ ਦਾ ਉਦਘਾਟਨ ਕਰਕੇ ਗਏ। ਅੱਜ ਪਹਿਲੇ ਦਿਨ ਕਣਕ ਆਈ ਸੀ। ਥੋੜ੍ਹੀ ਮੋਇਸਚਰ ਦੀ ਪ੍ਰੋਬਲਮ ਆ ਰਹੀ ਹੈ ਜੀ ਮੰਡੀ ਦੇ ਵਿੱਚ। ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਕਣਕ ਨੂੰ ਥੋੜ੍ਹਾ ਸੁਕਾ ਕੇ ਲਿਆਓ ਜਾਂ ਥੋੜ੍ਹੀ ਦੇਰ ਰੋਕ ਕੇ ਵਢਾ ਲਓ। ਬਾਕੀ ਮੰਡੀ ਦੇ ਪ੍ਰਬੰਧਾਂ ਵੱਲੋਂ ਕੋਈ ਕਮੀ ਨਹੀਂ। ਇੱਥੇ ਸਰਦਾਰ ਸੁਖਦੀਪ ਸੁਖਜੀਤ ਸਿੰਘ ਘਣੀ ਸਾਹਿਬ ਮਾਰਕੀਟ ਕਮੇਟੀ ਸੈਕਟਰੀ ਹੈ ਜੀ, ਵਧੀਆ ਇਨਸਾਨ ਆ, ਵਧੀਆ ਅਫਸਰ ਆ ਤੇ ਡੀਐਮ ਸਾਹਿਬ ਵੀ ਆਏ ਆ, ਡੀਐਸਸੀ ਸਾਹਿਬ ਵੀ ਆਏ ਆ ਤੇ ਮਾਰਕੀਟ ਮੰਡੀ ਦਾ ਸਟਾਫ ਹੈ ਜੀ, ਬਹੁਤ ਵਧੀਆ ਸਟਾਫ ਆ। ਇੱਥੇ ਕੋਈ ਦਿੱਕਤ ਨਹੀਂ ਹੈਗੀ, ਨਾ ਪਾਣੀ ਪੀਣ ਪੀਣ ਦੀ ਸਮੱਸਿਆ ਵਾ, ਨਾ ਮੰਡੀ ਸਫਾਈ ਵੱਲੋਂ ਕੋਈ ਸਮੱਸਿਆ ਜੀ।
ਕਿੰਨੀਆਂ ਕੁ ਢੇਰੀਆਂ ਆਈਆਂ ਜੀ ਅੱਜ?
ਕੋਈ ਦਸ ਬਾਰਾਂ ਢੇਰੀਆਂ ਜੀ ਅੱਜ ਮੰਡੀ ਦੇ ਵਿੱਚ ਆਈਆਂ। ਜੇ ਕੋਈ ਗਿੱਲੀਆਂ ਆਈਆਂ ਤੇ ਆੜ੍ਹਤੀਆਂ ਨੇ ਸੁਕਾ ਲਈਆਂ ਜੀ ਤੇ ਖਰੀਦ ਏਜੰਸੀਆਂ ਖੁੱਲ੍ਹਾ ਬਾਰਦਾਨਾ ਦੇ ਦੀਆਂ, ਕੋਈ ਪ੍ਰੋਬਲਮ ਨਹੀਂ ਹੈਗੀ, ਪੂਰਾ ਸਹਿਯੋਗ ਹੈ ਜੀ।
ਪਿਛਲੀ ਵਾਰੀ ਲਿਫਟਿੰਗ ਦੀ ਬੜੀ ਪ੍ਰੋਬਲਮ ਆਈ ਸੀ, ਐਤਕੀਂ ਕਿੱਦਾਂ ਰਹੂਗਾ?
ਤੁਹਾਡੇ ਤੋਂ ਹੁਣੇ ਇਸ ਤੋਂ ਪਹਿਲਾਂ ਮੰਤਰੀ ਸਾਹਿਬ ਨਾਲ ਇਹੀ ਗੱਲ ਹੋਈ ਹੈ ਜੀ, ਜੋ ਉਹਨਾਂ ਨੇ ਲਿੰਕਡ ਅਫਸਰ ਸੀ ਉਹਨਾਂ ਨੂੰ ਫੋਨ ਕਰ ਦਿੱਤੇ ਆ ਜੀ ਤੇ ਅਫਸਰਾਂ ਨੇ ਪੂਰਾ ਵਿਸ਼ਵਾਸ ਦਵਾਇਆ ਕਿ ਕੋਈ ਦਿੱਕਤ ਨਹੀਂ ਆਊਗੀ ਤੇ ਸਾਨੂੰ ਨਹੀਂ ਲੱਗਦਾ ਕਿ ਮੰਤਰੀ ਸਾਹਿਬ ਕੋਈ ਦਿੱਕਤ ਆਉਂਦਾ। ਮੰਤਰੀ ਸਾਹਿਬ ਦਾ ਬਹੁਤ ਜ਼ਿਆਦਾ ਧਿਆਨ ਆ ਜੀ ਮੰਡੀ ਵੱਲ ਕਿ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਜਾਂ ਕਿਸੇ ਨੂੰ, ਲੇਬਰ ਵਾਲਿਆਂ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਨਾ ਲਿਫਟਿੰਗ ਵਿੱਚ ਨਾ ਬਾਰਦਾਨੇ ਵਿੱਚ ਜੀ। ਤੇ ਬਾਕੀ ਖਰੀਦ ਏਜੰਸੀਆਂ ਸਟਾਫ ਵਧੀਆ ਜੀ।
ਜਿੱਦਾਂ ਮੋਚਰ ਆ ਰਿਹਾ ਕਣਕ ਦੇ ਵਿੱਚ, ਜ਼ਿਮੀਂਦਾਰਾਂ ਨੂੰ ਕੀ ਸੁਨੇਹਾ ਦਿੰਦੇ?
ਇਹੀ ਜੀ, ਥੋੜ੍ਹੇ ਦੋ ਤਿੰਨ ਦਿਨ ਰੁਕ ਜਾਣ ਜੀ। ਦੋ ਤਿੰਨ ਦਿਨ ਦੀ ਕਸਰ ਆ, ਕੋਈ ਜ਼ਿਆਦਾ ਕਸਰ ਤੇ ਹੈ ਨਹੀਂ, ਥੋੜ੍ਹਾ ਬਹੁਤਾ ਮੋਇਸਚਰ ਵੱਧ ਆ। ਜੇ ਰਹਿਣ ਜੇ ਥੋੜ੍ਹਾ ਰੁਕ ਕੇ ਵਢਾ ਲੈਣਗੇ ਤੇ ਕੋਈ ਮੁਸ਼ਕਲ ਨਹੀਂ ਆਊਗੀ ਆੜ੍ਹਤੀਆਂ ਨੂੰ ਵੀ ਜੀ ਤੇ ਜ਼ਿਮੀਂਦਾਰ ਭਰਾਵਾਂ ਨੂੰ ਕੋਈ ਮੁਸ਼ਕਲ ਨਹੀਂ ਆਊਗੀ ਜੀ। ਸਾਡੀ ਬੇਨਤੀ ਹੈ ਕਿ ਥੋੜ੍ਹਾ ਜਿਹਾ ਰੁਕ ਕੇ ਕਣਕ ਵਢਾ ਲੈਣ।
ਜਿਹਦੀ ਪਹਿਲੇ ਦਿਨ ਅੱਜ ਮਤਲਬ ਖਰੀਦ ਹੋਈ ਆ, ਉਹਨੂੰ ਅੱਜ ਇਨਾਮ ਨੂੰ ਵੀ ਦਿੱਤਾ ਗਿਆ ਜਿੱਦਾਂ?
ਹਾਂਜੀ, ਉਹਨੂੰ ਉਹਦੀ ਆੜ੍ਹਤੀ ਨਾਲ ਸਨਮਾਨਿਤ ਕੀਤਾ ਗਿਆ ਜੀ। ਮੱਲੀਆਂ ਤੋਂ ਸਰਦਾਰ ਜਸਕਰਨ ਸਿੰਘ, ਜਿਨ੍ਹਾਂ ਦੀ ਢੇਰੀ ਢੇਰੀ ਬਹੁਤ ਵਧੀਆ ਜੀ, ਮੋਟੀ ਕਣਕ ਹੈ ਜੀ। ਐਤਕੀ ਪਰਮਾਤਮਾ ਦੀ ਕਿਰਪਾ ਨਾਲ ਕਣਕ ਦੀ ਫਸਲ ਵੀ ਬਹੁਤ ਵਧੀਆ ਵਾ ਜੀ ਤੇ ਮੇਰਾ ਖਿਆਲ ਕੋਈ ਦਿੱਕਤ ਆਉਂਦੀ ਨਹੀਂ। ਬਾਕੀ ਮੰਤਰੀ ਸਾਹਿਬ ਦਾ ਪੂਰਾ ਧਿਆਨ ਹੈ ਜੀ ਮੰਡੀ ਵੱਲ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਜੀ। ਧੰਨਵਾਦ ਜੀ, thank you.